ਵਾਹ ਨੀ ਬਿਜਲੀਏ, ਆ ਨੀ ਬਿਜਲੀਏ, ਵਾਹ ਤੇਰੀ ਰੁਸ਼ਨਾਈ। ਤੂੰ ਇੰਦਰ ਦੇ ਖਾੜੇ ਵਿੱਚੋਂ ਪਰੀ ਉਤਰ ਕੇ ਆਈ। ਬੂੰਦ ਬੂੰਦ ਤੇਰੀ ਮੋਤੀ ਵਰਗੀ ਨਦੀਆਂ ਵਿੱਚ ਮਿਲਾਈ। ਇਹ ਨਦੀਆਂ ਨੂੰ ਇਕੱਠਿਆਂ ਕਰਕੇ ਨੰਗਲ ਡੈਮ ਬਣਾਈ। ਭਾਖੜਾ ਨੰਗਲ ਤੋਂ ਚੜ੍ਹਦੀ ਜੇ ਚੱਲਦੀ ਜਿਹੜੀ ਹੁਨਰਮੰਦਾਂ ਦੀ ਜਾਈ। ਬਿਜਲੀ ਨੇ ਗੁਰਦਾਸ ਮਾਨ ਨੂੰ ਇੱਜ਼ਤ ਬੜੀ ਦਵਾਈ। ਬਟਨ ਦਬਾਇਆ ਬਲਦੇ ਲਾਟੂ, ਘੁੰਡ ਚੱਕਿਆ ਰੁਸ਼ਨਾਈ। ਸਦਕੇ ਜਾਵਾਂ ਉਹਨਾਂ ਦੇ ਜਿਨ੍ਹਾਂ ਘਰ ਘਰ ਵਿੱਚ ਪਹੁੰਚਾਈ। ਲੱਖ ਲਾਹਨਤਾਂ ਚੋਰਾਂ ਦੇ ਜਿਹੜੇ ਬੈਠੇ ਕੁੰਡੀ ਲਾਈ। ਇਸ ਬਿਜਲੀ ਨੂੰ ਓਨਾ ਹੀ ਵਰਤੋ ਜਿੰਨੀ ਲੋੜ ਹੈ ਭਾਈ, ਨਹੀਂ ਤੇ ਹੋ ਜਾਓਗੇ ਬਿਜਲੀ ਦੇ ਕਰਜ਼ਾਈ, ਨਹੀਂ ਤਾਂ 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 ਹੋ ਜਾਓਗੇ।